ਮਹਾਰਾਣੀ ਫੂਲਦੇ ਦੀ ਗੱਲ ਸੁਣ ਕੇ ਰਾਜਾ ਚੰਦਰਸੈਨ ਕੀ ਕਹਿਣ ਲੱਗਾ, ਆਓ ਸੁਣੀਏ। ਸੁਣ ਰਾਣੀਏ ਬਾਤ ਧਿਆਨ ਕਰਕੇ, ਸੁਣ ਰਾਣੀਏ ਬਾਤ ਧਿਆਨ ਕਰਕੇ, ਗੱਲਾਂ ਸੁਣ ਲਈਆਂ ਸਾਰੀਆਂ ਤੇਰੀਆਂ ਨੀ। ਮੈਂ ਵੀ ਰੂਪ ਨੂੰ ਦੇਖ ਕੇ ਦੰਗ ਹੋਇਆ, ਮੈਂ ਵੀ ਰੂਪ ਨੂੰ ਦੇਖ ਕੇ ਦੰਗ ਹੋਇਆ, ਗੱਲਾਂ ਫਾਲਤੂ ਧਰਤ ਤੇ ਗੇਰੀਆਂ ਨੀ। ਜੋਗੀ ਨਹੀਂ ਉਹ ਰੂਪ ਪਰਮਾਤਮਾ ਦਾ, ਜੋਗੀ ਨਹੀਂ ਉਹ ਰੂਪ ਪਰਮਾਤਮਾ ਦਾ, ਆਈਆਂ ਸੂਰਤਾਂ ਨਜ਼ਰ ਬਥੇਰੀਆਂ ਨੀ। ਦਿੱਤਾ ਰੱਬ ਨੇ ਰੂਪ ਹੈ ਰੱਜ ਕੇ ਤੇ, ਦਿੱਤਾ ਰੱਬ ਨੇ ਰੂਪ ਹੈ ਰੱਜ ਕੇ ਤੇ, ਤੋਲ ਤੋਲ ਅਨੇਕ ਪੰਸੇਰੀਆਂ ਨੀ। ਦਿੱਤੀ ਰੱਬ ਨੇ ਨਹੀਂ ਔਲਾਦ ਮੈਨੂੰ, ਔਲਾਦ ਮੈਨੂੰ, ਔਲਾਦ ਮੈਨੂੰ, ਦਿੱਤੀ ਰੱਬ ਨੇ ਨਹੀਂ ਔਲਾਦ ਮੈਨੂੰ, ਗੱਲਾਂ ਤੇਰੀਆਂ ਸਭ ਚੰਗੇਰੀਆਂ ਨੀ। ਜੋਗੀ ਮਨ ਜੇ ਦਿਆਂ ਮੈਂ ਬਾਲਕੀ ਨੂੰ, ਜੋਗੀ ਮਨ ਜੇ ਦਿਆਂ ਮੈਂ ਬਾਲਕੀ ਨੂੰ, ਦਿਆਂ ਅੱਜ ਹੀ ਰਾਤ ਨੂੰ ਫੇਰੀਆਂ ਨੀ। ਰਾਜ ਭਾਗ ਸੰਭਾਲ ਕੇ ਜੋਗੜੇ ਨੂੰ, ਭਜਾਂ ਰਾਮ ਤੇ ਕੱਟ ਔਖੇਰੀਆਂ ਨੀ। ਵਾਰ ਵਾਰ ਜੋ ਕਹੇ ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਵਾਰ ਵਾਰ ਜੋ ਕਹੇ ਕਿਸ਼ੋਰ ਚੰਦਾ, ਜੋਗੀ ਕਹੇ ਤਾਂ ਕਰੋ ਨਾ ਡੇਰੀਆਂ ਨੀ। ਦੋਵੇਂ ਆਣ ਕੇ ਜੋਗੀ ਦੇ ਪਾਸ ਬੈਠੇ, ਕਰੀ ਬੰਦਨਾ ਸੀਸ ਝੁਕਾਏ ਕੇ ਤੇ। ਹੱਥ ਜੋੜ ਕਹਿੰਦੇ ਰਸ ਕੁੰਬਲਾਂ ਨੂੰ, ਸੁਣੋ ਬਾਤ ਨੂੰ ਧਿਆਨ ਲਗਾਏ ਕੇ ਤੇ। ਛੱਡ ਦਿਓ ਬਜਾਵਣੀ ਬੀਨ ਤਾਈਂ, ਜਾਓ ਭਿਸ਼ਕਾਂ ਨੂੰ ਖੈਰ ਪਾਏ ਕੇ ਤੇ। ਡੋਲਾ ਬਾਲਕੀ ਦਾ ਮਨਜ਼ੂਰ ਕੀਤਾ, ਡੋਲਾ ਬਾਲਕੀ ਦਾ ਮਨਜ਼ੂਰ ਕੀਤਾ, ਲੈਣਾ ਤੁਸਾਂ ਕੀ ਅਲਖ ਜਗਾਏ ਕੇ ਤੇ। ਕਰੋ ਰਾਜ ਗਰੀਬ ਨਵਾਜ ਮੇਰਾ, ਕਰੋ ਰਾਜ ਗਰੀਬ ਨਵਾਜ ਮੇਰਾ, ਹੋਇਆ ਬਿਰਧ ਮੈਂ ਜੋਗੀਆ ਆਏ ਕੇ ਤੇ। ਦਿਨੇ ਰਾਤ ਕਿਉਂ ਕੱਟਦੇ ਸੰਕਟਾਂ ਨੂੰ, ਦਿਨੇ ਰਾਤ ਕਿਉਂ ਕੱਟਦੇ ਸੰਕਟਾਂ ਨੂੰ, ਸੁਖ ਬੈਠ ਜੋ ਹੁਣੇ ਹੀ ਪਾਏ ਕੇ ਤੇ।
ਜੋਗੀ ਹੋਮ ਦਾ ਹੋਏ ਨਾ ਕੰਮ ਜੀ ਤੋਂ, ਜੋਗੀ ਹੋਮ ਦਾ ਹੋਏ ਨਾ ਕੰਮ ਜੀ ਤੋਂ, ਪੇਟ ਭਰਨ ਔਖਾ ਮੰਗ ਖਾਏ ਕੇਤੇ। ਮਰ ਗਿਆ ਜੋ ਗਿਆ ਹੈ ਮੰਗਣੇ ਨੂੰ, ਮੰਗਣੇ ਨੂੰ, ਮਰ ਗਿਆ ਜੋ ਗਿਆ ਹੈ ਮੰਗਣੇ ਨੂੰ, ਬੁੱਧੀਵਾਨ ਕਹਿੰਦੇ ਫਰਮਾਏ ਕੇਤੇ। ਕਰ ਲਓ ਮਨਜ਼ੂਰ ਕਿਸ਼ੋਰ ਚੰਦਾ, ਕਰ ਲਓ ਮਨਜ਼ੂਰ ਕਿਸ਼ੋਰ ਚੰਦਾ, ਗਲ ਵਿੱਚ ਕਹਿੰਦੇ ਪੱਲਾ ਪਾਏ ਕੇਤੇ, ਗਲ ਵਿੱਚ ਕਹਿੰਦੇ ਪੱਲਾ ਪਾਏ ਕੇਤੇ। ਸੁਣੀ ਰਾਜਿਆ ਜਰਾ ਤੂੰ ਬਾਤ ਮੇਰੀ, ਸੁਣੀ ਰਾਜਿਆ ਜਰਾ ਤੂੰ ਬਾਤ ਮੇਰੀ, ਕਹੀ ਕਰੀ ਤੈਂ ਸਾਹਮਣੇ ਗੱਲ ਰਾਜਾ। ਸਾਡੇ ਨਾਲ ਦਾ ਬਾਦਸ਼ਾਹ ਹੋਰ ਕਿਹੜਾ, ਸਾਡੇ ਨਾਲ ਦਾ ਬਾਦਸ਼ਾਹ ਹੋਰ ਕਿਹੜਾ, ਦੇਖ ਜੱਗ ਮੇ ਨਾਲ ਤੂੰ ਚੱਲ ਰਾਜਾ। ਤੁਸੀਂ ਸੋਮ ਦੇ ਲੇਫ ਨਿਹਾਲੀਆਂ ਤੇ, ਤੁਸੀਂ ਸੋਮ ਦੇ ਲੇਫ ਨਿਹਾਲੀਆਂ ਤੇ, ਅਸੀਂ ਲੇਟਦੇ ਧਰਤ ਨੂੰ ਮੱਲ ਰਾਜਾ। ਰਹੇ ਫਿਕਰ ਤੁਹਾਨੂੰ ਪਰਜਾ ਪਾਲਣੇ ਦਾ, ਰਹੇ ਫਿਕਰ ਤੁਹਾਨੂੰ ਪਰਜਾ ਪਾਲਣੇ ਦਾ, ਤੁਸੀਂ ਭੁੱਖ ਨੂੰ ਸਕੋ ਨਾ ਝੱਲ ਰਾਜਾ। ਸਾਨੂੰ ਫਿਕਰ ਹੈ ਆਪਣੇ ਪੇਟ ਦਾ ਹੀ, ਸਾਨੂੰ ਫਿਕਰ ਹੈ ਆਪਣੇ ਪੇਟ ਦਾ ਹੀ, ਸਾਡਾ ਚਿੱਤ ਦਰਿਆ ਦੀ ਛੱਲ ਰਾਜਾ। ਚਾਰੋਂ ਦਿਸ਼ਾ ਜੰਗੀਰ ਹੈ ਫਕਰਾਂ ਦੀ, ਚਾਰੋਂ ਦਿਸ਼ਾ ਜੰਗੀਰ ਹੈ ਫਕਰਾਂ ਦੀ, ਮਿਲੇ ਅੰਨ ਨਾ ਖਾਮਦੇ ਫਲ ਰਾਜਾ। ਭੋਗ ਭੋਗਦੇ ਤੁਸੀਂ ਅਨੇਕ ਰਹਿੰਦੇ, ਭੋਗ ਭੋਗਦੇ ਤੁਸੀਂ ਅਨੇਕ ਰਹਿੰਦੇ, ਨਾਲ ਜਾਣ ਨਾ ਫੌਜ ਤੇ ਦਲ ਰਾਜਾ। ਮੁਲਕ ਅਦਮ ਤੋਂ ਕੁੱਲ ਤਿਆਰ ਬੈਠੇ, ਮੁਲਕ ਅਦਮ ਕੋ ਕੁੱਲ ਤਿਆਰ ਬੈਠੇ, ਕੋਈ ਅੱਜ ਜਾਵੇ ਕੋਈ ਕੱਲ੍ਹ ਰਾਜਾ। ਹੁੰਦਾ ਸ਼ੌਂਕ ਜੇ ਵਿਆਹ ਕਰਵਾਵਣੇ ਦਾ, ਲੈਂਦੇ ਰਾਖ ਸਰੀਰ ਕਿਉਂ ਮਲ ਰਾਜਾ। ਹੁੰਦਾ ਸ਼ੌਂਕ ਜੇ ਵਿਆਹ ਕਰਵਾਵਣੇ ਦਾ, ਲੈਂਦੇ ਰਾਖ ਸਰੀਰ ਕਿਉਂ ਮਲ ਰਾਜਾ। ਕਾਹਨੂੰ ਆਪ ਦੇ ਰਾਜ ਨੂੰ ਛੱਡ ਆਉਂਦੇ, ਕਾਹਨੂੰ ਆਪ ਦੇ ਰਾਜ ਨੂੰ ਛੱਡ ਆਉਂਦੇ, ਜੋਬਨ ਜਾਊਗਾ ਕੱਲ੍ਹ ਨੂੰ ਢਲ ਰਾਜਾ।
ਭਜ ਰਾਮ ਦਾ ਨਾਮ ਤੂੰ ਮੁਖ ਵਿੱਚੋਂ, ਭਜ ਰਾਮ ਦਾ ਨਾਮ ਤੂੰ ਮੁਖ ਵਿੱਚੋਂ, ਜਲੋਂ ਥਲ ਕਰੇ ਥਲੋਂ ਜਲ ਰਾਜਾ, ਜਲੋਂ ਥਲ ਕਰੇ ਜਲੋਂ ਜਲ ਰਾਜਾ। ਭਜ ਰਾਮ ਦਾ ਨਾਮ ਤੂੰ ਮੁਖ ਵਿੱਚੋਂ, ਮੁਖ ਵਿੱਚੋਂ, ਭਜ ਰਾਮ ਦਾ ਨਾਮ ਤੂੰ ਮੁਖ ਵਿੱਚੋਂ, ਜਲੋਂ ਥਲ ਕਰੇ ਥਲੋਂ ਜਲ ਰਾਜਾ। ਵਿਆਹ ਨਹੀਂ ਕਰਾਉਣ ਦੀ ਲੋੜ ਸਾਨੂੰ, ਵਿਆਹ ਨਹੀਂ ਕਰਾਉਣ ਦੀ ਲੋੜ ਸਾਨੂੰ, ਪੁੱਠੀ ਨਾਰੀਆਂ ਲਾਉਂਦੀਆਂ ਖਲ ਰਾਜਾ, ਪੁੱਠੀ ਨਾਰੀਆਂ ਲਾਉਂਦੀਆਂ ਖਲ ਰਾਜਾ। ਨਹੀਂ ਸੁਖ ਵਿਆਹ ਦੇ ਵਿੱਚ ਕੋਈ, ਨਹੀਂ ਸੁਖ ਵਿਆਹ ਦੇ ਵਿੱਚ ਕੋਈ, ਦੁੱਖ ਹੋਣ ਸਮਾਨ ਜੋ ਨਲ ਰਾਜਾ। ਸਦਾ ਮੂੰਹੋਂ ਭਗਵਾਨ ਦਾ ਨਾਮ ਲਈਏ, ਨਾਮ ਲਈਏ, ਨਾਮ ਲਈਏ, ਸਦਾ ਮੂੰਹੋਂ ਭਗਵਾਨ ਦਾ ਨਾਮ ਲਈਏ, ਨਾਰਾਂ ਵਿੱਚ ਹੁੰਦੇ ਭਾਰੇ ਛਲ ਰਾਜਾ। ਇਹ ਤੋਂ ਨਾਰੀਆਂ ਤੇਜ਼ ਕਟਾਰੀਆਂ ਨੀ, ਇਹ ਤੇ ਨਾਰੀਆਂ ਤੇਜ਼ ਕਟਾਰੀਆਂ ਨੀ, ਸੀਨੇ ਵਿੱਚ ਪਾਵਣ ਭਾਰੇ ਸੱਲ ਰਾਜਾ। ਦਿਓ ਆਗਿਆ ਸਾਨੂੰ ਜਾਵਣੇ ਦੀ, ਜਾਵਣੇ ਦੀ, ਦਿਓ ਆਗਿਆ ਸਾਨੂੰ ਜਾਵਣੇ ਦੀ, ਰੱਬ ਦੇਊ ਤੇਰੇ ਪੁੱਤ ਘੱਲ ਰਾਜਾ। ਰਾਮ ਰਾਮ ਨੂੰ ਜਪੋ ਕਿਸ਼ੋਰ ਚੰਦਾ, ਤੁਸੀਂ ਬੈਠ ਜੋ ਹੋਏ ਮਚਲ ਰਾਜਾ, ਤੁਸੀਂ ਬੈਠ ਜੋ ਹੋਏ ਮਚਲ ਰਾਜਾ, ਤੁਸੀਂ ਬੈਠ ਜੋ ਹੋਏ ਮਚਲ ਰਾਜਾ।